ਵੀਰ ਨੇ ਆਪਾਂ ਨੂੰ ਨਾ ਰਸਤੇ 'ਚ ਮਿਲਿਆ, ਕਹਿੰਦਾ ਤੂੰ ਮੇਰੇ ਘਰੇ ਚੱਲ। ठीक है ब्रदर।
हाँ।
हाँ।
भाई, ये सिग्नल से लेफ्ट जाओ।
ठीक है।
हम आएगा, अभी आएगा।
ठीक है ब्रदर, मैं चलता हूँ आपके घर, फिर आपको मैं रिंग करूंगा।
ओके ओके, वेट।
ठीक है, ओके सर।
ओके, शुक्रिया।
ਇਹ ਆਪਣਾ ਖੜਾ cycle ਤੇ Ashraf ਵੀਰ ਆਪਾਂ ਨੂੰ ਲਾਇਆ ਆਪਣੇ ਘਰ। ਤੇ ਆਉਂਦੇ ਵੇਖ ਲਓ, ਸਪੈਸ਼ਲ ਆਪਣੇ ਵਾਸਤੇ ਕੇਲੇ ਲੈ ਕੇ ਆਇਆ, ਸੰਤਰੇ ਲੈ ਕੇ ਆਇਆ ਤੇ ਨਾਰੀਅਲ ਕੱਟ ਕੇ ਦੇਤਾ, ਕਹਿੰਦਾ ਪਾਣੀ ਪੀ, ਤੈਨੂੰ ਪਾਣੀ ਦੀ ਜ਼ਰੂਰਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। भाई साहब का बहुत बहुत धन्यवाद जो आज मैंगलोर में आए हैं पंजाब से पैदल ये cycle से यात्रा करते हुए। भाई साहब को सतगुरु सच्चे पातशाह तरक्की बख्शे और इसी तरह पूरे यात्रा सफल करते रहे, पूरे इंडिया की, हमारे हिंदुस्तान की और गुरु सिक्खी का प्रचार करते रहे जी। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ, ਸਾਰੇ ਸ਼ਹੀਦ ਸਿੰਘਾਂ ਦੇ ਚਰਨਾਂ ਨੂੰ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਸਵੇਰ ਹੋ ਚੁੱਕੀ ਹੈ। ਇਹ ਗੁਰਦੁਆਰਾ ਸਾਹਿਬ ਦਾ ਝੂਲਦਾ ਨਿਸ਼ਾਨ ਸਾਹਿਬ ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਰਾਤ ਰੁਕੇ ਸੀ ਤੇ ਰਾਤ ਵੀਡੀਓ the and ਨਹੀਂ ਕਰ ਪਾਏ। ਉਹਦਾ ਕਾਰਨ ਇਹੀ ਕਿ ਹਨੇਰਾ ਕਾਫੀ ਹੋ ਗਿਆ ਸੀ ਤੇ ਕੱਪੜੇ ਵੀ ਸਾਰੇ ਬਹੁਤ ਸਾਰੇ ਧੋਣ ਵਾਲੇ ਸੀਗੇ, ਉਹ ਆਪਾਂ ਧੋ ਕੇ ਤਾਰ ਦੇ ਉੱਪਰ ਪਾ ਦਿੱਤਾ। ਤੇ ਮੰਗਲੌਰ ਤੇ ਜਿੱਥੇ ਗੁਰਦੁਆਰਾ ਸਾਹਿਬ Karnatka ਦੇ ਵਿੱਚ ਮੰਗਲੌਰ ਸ਼ਹਿਰ ਦੇ ਵਿੱਚ ਬਣਿਆ ਹੋਇਆ ਹੈ ਤੇ ਇਸ ਗੁਰਦੁਆਰਾ ਸਾਹਿਬ ਦੀ ਇੱਥੋਂ ਦੀ ਕਮੇਟੀ ਰਲ ਕੇ ਸੇਵਾ ਕਰਵਾ ਰਹੀ ਹੈਗੀ ਹੈ। ਤੇ ਇਹ ਵੀਰ ਜੀ ਸਵੇਰ ਦੇ ਟਾਈਮ ਤੇ ਆਏ ਤੇ ਅੱਜ ਐਤਵਾਰ ਦਾ ਦਿਨ ਹੈ ਤੇ ਸੇਵਾ ਕਰਦੇ ਨੇ ਵੀਰ ਜੀ ਰੋਜ਼ ਆ ਕੇ। ਤੇ ਇੱਥੇ ਆਪਾਂ ਟੈਂਟ ਲਾ ਲਿਆ ਸੀਗਾ। ਵੈਸੇ ਤਾਂ ਆਪਾਂ ਨੂੰ ਬਾਬਾ ਜੀ ਨੇ ਕੱਪੜੇ ਦੇ ਦਿੱਤੇ ਸੀ, ਕਹਿੰਦੇ ਵਿਛਾ ਕੇ ਤੁਸੀਂ ਇੱਥੇ ਪੈ ਜਾਓ, ਪਰ ਇੱਥੇ ਨਾ ਮੱਛਰ ਬਹੁਤ ਜ਼ਿਆਦਾ ਸੀ। ਮੱਛਰ ਜ਼ਿਆਦਾ ਹੋਣ ਕਰਕੇ ਆਪਾਂ ਨੂੰ ਟੈਂਟ ਕੱਢ ਕੇ ਲਾਉਣਾ ਪਿਆ। ਤੇ ਇੱਧਰਲੇ ਬੰਨੇ ਆਪਣਾ ਸਮਾਨ ਪਿਆ ਹੋਇਆ ਤੇ ਇੱਥੋਂ ਹੀ ਆਪਾਂ ਤਾਰ ਲਾ ਕੇ ਤੇ ਆਪਣਾ ਲਾਈਟ ਦਾ ਜਿਹੜਾ ਪ੍ਰਬੰਧ ਕਰ ਲਿਆ ਸੀ। ਆ ਬੋਰਡ ਹੁੰਦਾ ਆਪਣੇ ਕੋਲ। ਤੇ ਹੁਣ ਕਾਫੀ ਜ਼ਿਆਦਾ ਕੰਮ ਕਰਨ ਵਾਲਾ, ਵੀਡੀਓ ਐਡੀਟਿੰਗ ਕੁਛ ਹੋ ਗਈ, ਕੁਛ ਕਰਨ ਵਾਲੀ ਹੈ ਤੇ ਕਾਫੀ ਮਿਹਨਤ ਕਰਨੀ ਪੈਂਦੀ। ਤੇ ਇੱਥੇ ਆਪਾਂ ਆਪਣਾ cycle ਲਾ ਦਿੱਤਾ ਸੀ ਤੇ ਹੁਣ ਸਵੇਰ ਹੋ ਚੁੱਕਾ ਤੇ ਹੌਲੀ ਹੌਲੀ ਆਪਾਂ ਆਪਣਾ ਸਮਾਨ ਚੁੱਕਦੇ ਹਾਂ। ਅੱਜ ਐਤਵਾਰ ਦਾ ਦਿਨ ਹੈ ਤੇ ਇਸ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਪ੍ਰੋਗਰਾਮ ਵੀ ਹੈਗਾ। ਇੱਥੇ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਮੋਰ ਵੀ ਆਉਂਦੇ ਆ। ਇੱਧਰ ਆ ਬੀਆਬਾਨ ਜਿਹਾ, ਇਹਦੇ ਵਿੱਚ ਨਿਕਲ ਕੇ ਆਇਆ। ਉਹ ਤੇ ਵੇਖਦੇ ਹਾਂ ਉੱਪਰ ਚੜ੍ਹ ਕੇ, ਬਹੁਤ ਵੱਡਾ ਸਾਰਾ। ਉਹ ਕਿਆ ਖੂਬਸੂਰਤ ਕੁਦਰਤ ਇਹਦੇ ਵਿੱਚ, ਕਿੰਨਾ ਸੋਹਣਾ ਲੱਗਦਾ ਪਿਆ ਨਾ ਮੋਰ, ਵਾਕਿਆ ਹੀ ਬਹੁਤ ਸੋਹਣਾ, ਕਿੰਨਾ ਸ਼ਾਨਦਾਰ। ਆ ਜਾ ਪੀਕੂ, ਓਏ ਪੀਕੂ, ਆ ਜਾ। ਇੱਥੇ ਗੁਰਦੁਆਰਾ 'ਚ ਗਿੱਝਿਆ ਆਇਆ, ਇੱਧਰੋਂ ਨਿਕਲਿਆ ਕਿ ਦਰਖਤ ਤੋਂ ਉੱਤਰ ਕੇ ਆਇਆ। ਕਿੰਨਾ ਸ਼ਾਨਦਾਰ। ਆ ਜਾ ਓਏ, ਆ ਜਾ। ਡਰਦਾ? ਕੋਈ ਗੱਲ ਨਹੀਂ, ਇੱਥੇ ਆ ਜਾ, ਤੈਨੂੰ ਚੋਗਾ ਪਾਉਂਦੇ ਆ। ਆ ਜਾ, ਆ ਜਾ, ਥੱਲੇ ਆ ਜਾ। ਵਾਹ ਜੀ ਵਾਹ, ਗੁਰੂ ਘਰੇ ਆਉਂਦਾ ਇਹ ਮੋਰ, ਗੁਰੂ ਘਰੇ।
ਸਾਹਮਣੇ ਗੁਰੂ ਦਾ ਦਵਾਰ ਤੇ ਇੱਧਰ ਮੋਰ ਉਤਰੇਗਾ ਥੱਲੇ ਹੁਣ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਥੱਲੇ। ਉਹ ਬੱਲੇ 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 ਬੱਲੇ, ਵਾਹ ਜੀ ਵਾਹ। ਕੁਦਰਤ, ਕੁਦਰਤ ਇਹਨੂੰ ਕਹਿੰਦੇ ਕੁਦਰਤ। ਕਿੱਡਾ ਸੋਹਣਾ ਪੰਛੀ ਹੈ ਨਾ ਮੋਰ। ਹੁਣ ਇੱਥੇ ਚੁਗੇਗਾ, ਮਾਰੇਗਾ ਚੁੰਝ। ਓਏ ਭੋਲੂ, ਕਿੱਡਾ ਸੋਹਣਾ। ਆਪਣੇ ਵੇਖ ਲਓ ਵੀ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ ਕਿਤੇ ਕਿਤੇ ਨਜ਼ਰ ਨਹੀਂ ਆਉਂਦੀਆਂ, ਪਰ ਇੱਥੇ ਇਹ ਚੀਜ਼ਾਂ ਆਮ ਹੀ ਹੈ। ਤੇ ਗੁਰੂ ਘਰ ਦੇ ਵਿੱਚ ਇਹੋ ਜਿਹੇ ਪੰਛੀ, ਕਿਆ ਬਾਤ ਹੈ। ਇਹ ਸਾਹਮਣੇ ਗੁਰੂ ਘਰ। ਐਤਵਾਰ ਦਾ ਦਿਨ ਹੈ ਤੇ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਹੈ ਤੇ ਸੰਗਤਾਂ ਜਾਵੇਗੀ। ਤੇ ਇਹ ਵੀਰ ਜੀ ਨੇ ਇੱਥੋਂ ਦੇ ਲੋਕਲ, ਤੇ ਆਪਾਂ ਓਨਾ ਟਾਈਮ ਸੇਵਾ ਕਰਦੇ ਆ, ਇਹ ਸਾਰੇ ਸੇਵਾ ਕਰਦੇ ਪਏ ਗੁਰੂ ਘਰ ਦੇ ਲੰਗਰਾਂ ਦੇ ਵਿੱਚ। ਤੇ ਅੱਜ ਐਤਵਾਰ ਦਾ ਦਿਨ ਹੈ, ਐਤਵਾਰ ਦੇ ਦਿਨ 8 ਦਿਨਾਂ ਬਾਅਦ ਇੱਥੇ ਪ੍ਰੋਗਰਾਮ ਹੁੰਦਾ ਤੇ ਸਾਰੀ ਸਿੱਖ ਸੰਗਤ ਆਉਂਦੀ ਤੇ ਆਪਾਂ ਵੀ ਕਰਦੇ ਹਾਂ ਸੇਵਾ ਗੁਰੂ ਘਰ ਦੇ ਵਿੱਚ, ਲਾ ਲਈਏ ਲੇਖੇ। ਗੰਢੇ ਚੀਰੇ ਗਏ ਜਿਹੜੀ ਆਪਾਂ ਨੂੰ ਸੇਵਾ ਮਿਲੀ ਸੀ। ਤੇ ਇਧਰ ਆਟਾ ਗੁੰਨਣ ਲੱਗੇ ਆ। ਆਹ ਮਸ਼ੀਨ ਦੇ ਵਿੱਚ ਪਾ ਕੇ ਆਟਾ ਤੇ ਉੱਪਰ ਵਿੱਚ ਪਾ ਦਿੰਦੇ ਆ ਪਾਣੀ ਤੇ ਇੱਦਾਂ ਆਟਾ ਗੁੰਨਿਆ ਜਾਂਦਾ ਇਸ ਮਸ਼ੀਨ ਦੇ ਵਿੱਚ। ਛੋਟੀ ਮਸ਼ੀਨ ਹੈ ਤੇ ਥੋੜ੍ਹੀਆਂ ਬਹੁਤੀਆਂ ਸੰਗਤਾਂ ਦਾ ਇੱਥੇ ਵਧੀਆ ਗੁਜ਼ਾਰਾ ਹੋ ਜਾਂਦਾ ਜਿੰਨੀਆਂ ਸੰਗਤਾਂ ਨੇ। ਤੇ ਟਾਈਮ ਦੀ ਬਚਤ ਤੇ ਸਾਰੇ ਕੰਮ ਕਾਰ ਕਰਨ ਵਾਲੇ ਆ, ਫਿਰ ਇੰਨਾ ਟਾਈਮ ਹੁੰਦਾ ਨਹੀਂ ਕਿਸੇ ਕੋਲ। ਲਓ ਜੀ, ਆਟਾ ਵੀ ਗੁੰਨਿਆ ਗਿਆ ਹੈ, ਥੋੜ੍ਹਾ ਜਿਹਾ ਹੋਰ ਕੰਮ ਚੱਲੂਗਾ ਤੇ ਆਟਾ ਗੁੰਨਿਆ ਗਿਆ। ਪ੍ਰਸ਼ਾਦਾ ਤਿਆਰ ਕਰੀ ਜਾਂਦਾ ਤੇ ਇੱਧਰ ਕੜ੍ਹੀ ਬਣਦੀ ਪਈ ਆ ਤੇ ਸਾਰੇ ਵੀਰ ਇੱਥੇ ਬਹੁਤ ਸੇਵਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਪਿਆਰ ਨਾਲ ਸਾਰੇ ਮਿਲ ਕੇ ਇੱਥੇ ਰਹਿੰਦੇ ਨੇ, ਬਹੁਤ ਵਧੀਆ। ਤੇ ਭੈਣਾਂ ਵੀ ਸੇਵਾ ਕਰਦੀਆਂ ਪਈਆਂ ਨੇ ਤੇ ਲੰਗਰਾਂ ਦੀ ਇੱਥੇ ਲੰਗਰ ਤਿਆਰ ਹੁੰਦਾ। ਤੇ ਇੱਧਰ ਗੁਰਦੁਆਰਾ ਸਾਹਿਬ ਪ੍ਰਸ਼ਾਦਿਆਂ ਦੀ ਸੇਵਾ ਚੱਲਦੀ ਪਈ ਆ ਤੇ ਹੁਣ ਪ੍ਰਸ਼ਾਦੇ ਤਿਆਰ ਹੋਣਗੇ, ਉਸ ਤੋਂ ਬਾਅਦ ਜੇ ਸੰਗਤ ਆ ਜਾਊਗੀ ਫਿਰ ਪ੍ਰਸ਼ਾਦੇ ਸਾਰੇ ਛਕ ਕੇ ਤੇ ਸਾਰੇ ਆਪੋ ਆਪਣੇ ਘਰਾਂ। ਤਕਰੀਬਨ 2 ਕੁ ਵਜੇ ਦਾ ਪ੍ਰੋਗਰਾਮ ਹੈਗਾ ਇੱਥੇ।
ਜਿੰਨੇ ਵੀ ਬੱਚੇ ਆ ਨਾ, ਬੜੇ ਗੁਰਸਿੱਖ ਨੇ। ਤੇ ਆਹ ਵੇਖੋ ਕਿੱਡੇ ਪਿਆਰੇ ਬੱਚੇ ਨੇ ਤੇ ਕੇਸ ਰੱਖੇ ਹੋਏ ਨੇ। ਤੇ ਜਿੰਨੇ ਵੀ ਭਾਵੇਂ ਸਿੱਖ ਘੱਟ ਗਿਣਤੀ ਦੇ ਵਿੱਚ, ਤੇ ਕਿਸੇ ਨੇ ਵੀ ਆਪਣੇ ਤਰ੍ਹਾਂ ਮੰਨ ਲਓ ਦਾੜ੍ਹੀਆਂ ਵਗੈਰਾ ਨਹੀਂ ਕੱਟੀਆਂ, ਪੂਰੇ ਗੁਰਸਿੱਖ ਨੇ। ਜਿੰਨੇ ਵੀ ਪਰਿਵਾਰ ਨੇ ਸਿੱਖੀ ਸਰੂਪ ਦੇ ਵਿੱਚ ਨੇ, ਸਾਰਿਆਂ ਨੇ ਅੰਮ੍ਰਿਤ ਛਕੇ ਹੋਏ ਨੇ। ਤੇ ਗੁਰੂ ਮਹਾਰਾਜ ਦੀ ਪੂਰੀ ਕਿਰਪਾ ਇਸ ਨਗਰ ਦੇ ਉੱਤੇ। ਘਰ ਭਾਵੇਂ ਤਕਰੀਬਨ 10-15 ਹੀ ਨੇ, ਪਰ ਗੁਰਸਿੱਖ ਨੇ ਸਾਰੇ। ਤੇ ਇੱਥੇ ਗੁਰਸਿੱਖ ਪਰਿਵਾਰ ਵੀ ਆ ਤੇ ਹੋਰ ਵੀ ਜਿਹੜੇ ਇੱਥੇ ਲਾਗੇ ਬੰਨੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਨੇ, ਉਹ ਵੀ ਮੱਥਾ ਟੇਕਣ ਆਉਂਦੇ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਐਤਵਾਰ ਦੇ ਐਤਵਾਰ ਜਿਹੜੀ ਸੰਗਤ ਹੈ, ਹੁਣ ਪ੍ਰਸ਼ਾਦ ਵਰਤਾਇਆ ਜਾ ਰਿਹਾ ਸੰਗਤਾਂ ਦੇ ਵਿੱਚ। ਤੇ ਹੁਣ ਇਸ ਤੋਂ ਬਾਅਦ 'ਚ ਲੰਗਰ ਜਿਹੜਾ ਉਹ ਚੱਲੇਗਾ।
ਕਿਰਪਾ ਕਰਕੇ ਸੇਵਾਦਾਰ को लिखा सकते हैं।
ਗੁਰੂ ਮਹਾਰਾਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਦਾ ਸਾਰੀ ਸੰਗਤ ਦੇ ਵਿੱਚ ਵਰਤੇਗਾ। ਸਾਰੀ ਸੰਗਤ ਬੈਠ ਕੇ ਵਾਹਿਗੁਰੂ ਦਾ ਜਾਪ ਕਰਦੀ ਹੈ ਤੇ ਨਾਲ ਇਸ ਟਾਈਮ ਪ੍ਰਸ਼ਾਦਾ ਛਕਣ ਲੱਗੀ ਹੈ। ਉਸ ਤੋਂ ਬਾਅਦ ਵਿੱਚ ਇਸ ਪ੍ਰੋਗਰਾਮ ਦੀ ਸਮਾਪਤੀ ਹੋਏਗੀ ਤੇ ਫਿਰ ਕਰਦੇ ਹਾਂ ਗੱਲਬਾਤ। ਤੇ ਬਹੁਤ ਕਿਰਪਾ ਮਹਾਰਾਜ ਦੀ ਇਸ ਨਗਰ ਦੇ ਉੱਤੇ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕੱਲ੍ਹ ਸ਼ਾਮ ਦੇ ਪਹੁੰਚੇ ਹੋਏ ਆ ਮੰਗਲੌਰ, ਮੰਗਲੌਰ ਹੈ ਨਾ?
ਹਾਂ, ਮੰਗਲੌਰ।
ਮੰਗਲੌਰ ਗੁਰਦੁਆਰਾ ਸਾਹਿਬ, ਜਿਹੜਾ Karnatka ਦੀ ਧਰਤੀ ਤੇ ਆ। ਤੇ ਇੱਥੇ ਆਪਾਂ ਰਾਤ ਰੁਕੇ ਸੀ ਤੇ ਬਾਬਾ ਜੀ ਹੁਣਾਂ ਦੇ ਕੋਲ ਗੁਰਦੁਆਰਾ ਸਾਹਿਬ ਤੇ ਬਾਬਾ ਜੀ ਹੁਣਾਂ ਨੇ ਬਹੁਤ ਆਪਣੀ ਸੇਵਾ ਪਾਣੀ ਕੀਤਾ ਤੇ ਬਹੁਤ ਚੰਗਾ ਲੱਗਾ। ਤੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਸ਼ਹਿਰ ਮੈਂਗਲੋਰ, ਸਾਊਥ Karnatka. ਅੱਜ ਰਾਤੀ ਭਾਈ ਸਾਹਿਬ ਸਿੰਘ ਜੀ ਫਿਰੋਜ਼ਪੁਰ ਪੰਜਾਬ ਵਾਲੇ ਪੰਜਾਬ, ਰਾਜਸਥਾਨ, MP ਹੁੰਦੇ ਹੋਏ, ਮਹਾਰਾਸ਼ਟਰ ਹੁੰਦੇ, ਗੋਆ ਹੁੰਦੇ ਹੋਏ, ਕੱਲ੍ਹ ਰਾਤੀ ਭਾਈ ਸਾਹਿਬ ਜੀ ਇੱਥੇ cycle ਯਾਤਰਾ ਕਰਦੇ ਹੋਏ ਇੱਥੇ ਪਹੁੰਚੇ ਨੇ। ਅੱਗੇ ਭਾਈ ਸਾਹਿਬ ਜੀ ਨੇ Kerla, ਕੋਚਿਨ, Kerla ਦੀ ਯਾਤਰਾ, cycle ਯਾਤਰਾ ਕਰਦੇ ਹੋਏ ਵਾਪਸ ਪੰਜਾਬ ਨੂੰ ਮੁੜਨਾ ਹੈ। ਸਾਧ ਸੰਗਤ ਜੀ, ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇੱਥੇ ਛੋਟੇ ਜਿਹੇ ਸ਼ਹਿਰ ਦੇ ਅੰਦਰ ਇੱਥੇ ਕੋਈ ਸਿੰਘਾਂ ਦੀ ਆਬਾਦੀ ਨਹੀਂ ਸਾਧ ਸੰਗਤ ਜੀ, ਘੱਟੋ ਘੱਟ 10-15 ਘਰ ਨੇ ਤੇ ਕੋਈ ਬਾਹਰਲੇ ਸਟੂਡੈਂਟ ਹੈਗੇ, ਕੋਈ ਵਿਰਲਾ ਹੀ ਗੁਰਸਿੱਖ ਜੌਬ ਕਰਨ ਵਾਲਾ ਹੈ। ਤੇ ਭਾਈ ਸਾਹਿਬ ਜੀ, ਭਾਈ ਸਾਹਿਬ ਸਿੰਘ ਜੀ ਫਿਰੋਜ਼ਪੁਰ ਵਾਲੇ ਇੱਥੇ ਰਾਤੀ ਆਏ ਤੇ ਅੱਜ ਐਤਵਾਰ ਦਾ ਦਿਹਾੜਾ, ਹਰ ਐਤਵਾਰ ਨੂੰ ਇੱਥੇ ਲੰਗਰ ਹੁੰਦਾ ਹੈ ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਤੇ ਬਾਹਰੋਂ ਕੋਈ ਲੋੜਵੰਦ ਗੁਰਸਿੱਖ ਜਾਂ ਕੋਈ ਵੀ ਨਿਤਨੇਮੀ ਬੰਦਾ ਆ ਜਾਂਦਾ, ਉਹਦੇ ਵਾਸਤੇ ਪ੍ਰਬੰਧਕਾਂ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਦਾ ਵੀ ਬੰਦੋਬਸਤ ਕੀਤਾ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਇਹਨਾਂ ਨੂੰ, ਭਾਈ ਸਾਹਿਬ ਸਿੰਘ ਜੀ ਫਿਰੋਜ਼ਪੁਰ ਵਾਲਿਆਂ ਨੂੰ ਮਹਾਰਾਜ ਯਾਤਰਾ ਸਫਲੀ ਕਰੇ, ਘਰ ਬਾਰਾ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਤੇ ਬੱਚੇ ਬੱਚਿਆਂ ਨੂੰ ਗੁਰਸਿੱਖੀ ਵਾਲਾ ਜੀਵਨ, ਵਿਦਿਆ ਦੀ ਦਾਤ ਬਖਸ਼ ਕਰੇ। ਪਰਮਾਤਮਾ ਮਨ ਦੀ ਕਾਮਨਾ, ਸ਼ੁਭ ਮਨੋਕਾਮਨਾ ਗੁਰਮਤਿ ਅਨੁਸਾਰ ਸੰਪੂਰਨ ਕਰੇ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇੱਥੇ ਕੋਈ ਸਿੰਘਾਂ ਦੀ, ਮੈਂਗਲੋਰ ਸ਼ਹਿਰ ਦੇ ਅੰਦਰ ਕੋਈ ਸਿੰਘਾਂ ਦੀ ਜ਼ਿਆਦਾ ਆਬਾਦੀ ਨਹੀਂ। ਸਾਧ ਸੰਗਤ ਜੀ, ਜਿੰਨਾ ਵੀ ਹੋ ਸਕੇ ਆਪਣਾ ਦਸਵੰਤ, ਹਰ ਗੁਰੂ ਦਾ ਘਰ ਕੋਈ ਜਗ੍ਹਾ ਤੇ ਹੋਵੇ, ਆਪਣਾ ਦਸਵੰਤ ਜ਼ਰੂਰ ਜ਼ਰੂਰ ਕੱਢਿਆ ਕਰੋ ਸਾਧ ਸੰਗਤ ਜੀ, ਤੇ ਗੁਰੂ ਦੇ ਲੇਖੇ ਲਾ ਕੇ ਆਪਣਾ ਜੀਵਨ ਸਫਲਾ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਭਾਈ ਗੁਰਜੰਟ ਸਿੰਘ ਜੀ ਆਪ ਜੀ ਨੂੰ ਦੋ ਸ਼ਬਦ ਕਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲੋਂ ਸਾਡਾ ਵੀਰ ਸਾਹਿਬ ਸਿੰਘ ਜੀ, ਜੋ ਕਿ ਫਿਰੋਜ਼ਪੁਰ ਵਾਲੇ ਆ, ਸਾਡੇ ਕੋਲੋਂ ਇੱਥੇ ਮੰਗਲੂਰ, ਜੋ ਕਿ ਪੰਜਾਬ ਤੋਂ 2800 2900 ਕਿਲੋਮੀਟਰ ਪੈਂਦਾ ਵਾ, ਇਹ ਵੀਰ ਨੇ ਪੈਦਲ cycle ਯਾਤਰਾ ਕੀਤੀ ਤੇ ਵੇਖ ਕੇ ਸਾਨੂੰ ਬਹੁਤ ਹੀ ਖੁਸ਼ੀ ਹੋਈ ਵੀ ਚਲੋ ਇੰਨਾ ਸਤਿਕਾਰਯੋਗ, ਇੰਨਾ ਸਤਿਕਾਰ ਮਿਲਦਾ। ਅਸੀਂ ਵੀ ਪੰਜਾਬ ਅੰਮ੍ਰਿਤਸਰ ਤੋਂ ਰਹਿਣ ਵਾਲੇ ਹਾਂ, ਅਸੀਂ ਵੀ ਇੱਥੇ ਆਪਣਾ ਰੁਜ਼ਗਾਰ ਕਰਦੇ ਹਾਂ, ਟਰੱਕ ਚਲਾਉਂਦੇ ਹਾਂ, ਜਿੰਨੇ ਮੁੰਡੇ ਸਾਡੇ ਹੈਗੇ ਆ। ਤੇ ਇੱਥੋਂ ਦੀ ਧਰਤੀ ਤੇ ਇੱਥੋਂ ਦੇ ਲੋਕ ਬਹੁਤ ਹੀ ਵਧੀਆ ਹਨ, ਤਾਂ ਕਿ ਸਿੰਘਾਂ ਨੂੰ ਸਤਿਕਾਰ ਬਹੁਤ ਮਿਲਦਾ ਇੱਥੇ। ਇਹ ਧਰਤੀ ਬਹੁਤ ਹੀ ਵਧੀਆ ਵਾ, ਇਸ ਕਰਕੇ ਚਲੋ ਸਾਨੂੰ ਖੁਸ਼ੀ ਮਿਲੀ ਵੀਰ ਜੀ ਨੂੰ ਵੇਖ ਕੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਸਾਹਿਬ ਸਿੰਘ ਜੀ फिरोजपुर वाले आज मैंगलोर के गुरुद्वारे साहिब में पहुँचे हैं। ये पूरे देश, पूरे इंडिया की cycle से यात्रा कर रहे हैं। वाहिगुरु इन्हें चढ़दी कला बख्शे, यात्रा सफल करे, दिन दुगनी रात चौगनी करे और इसी तरह कौम की सेवा करते रहे। और सब मैंगलोर की सारी संगत की तरफ से, कमेटी की तरफ से उनका बहुत बहुत धन्यवाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। हमारे प्रधान जी दो शब्द।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। भाई साहब का बहुत बहुत धन्यवाद, जो आज मैंगलोर में आए हैं पंजाब से, पैदल ये cycle से यात्रा करते हुए। भाई साहब को सतगुरु सच्चे पातशाह तरक्की बख्शे और इसी तरह पूरे यात्रा सफल करते रहे, पूरे इंडिया की, हमारे हिंदुस्तान की और गुरु सिक्खी का प्रचार करते रहे जी। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ, ਸਾਰੇ ਸ਼ਹੀਦ ਸਿੰਘਾਂ ਦੇ ਚਰਨਾਂ ਨੂੰ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਹੋਰ ਭਰੀ ਅਕਾਲ, ਦੇਗ ਤੇਗ ਫਤਿਹ। ਗੁਰ ਪੰਥ ਖਾਲਸਾ ਦੀ ਜੋ ਦਿਨ ਚੜ੍ਹਦੀ ਕਲਾ ਰੱਖੋ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਵੇਖੋ, ਉਧਰ। ਚਲੋ ਓਕੇ। ਤਕਰੀਬਨ 3:30 ਹੋ ਚੁੱਕੇ ਆ ਤੇ ਇਸ ਟਾਈਮ ਆਪਾਂ ਮੰਗਲੁਰੂ ਸ਼ਹਿਰ ਨੂੰ ਬਾਏ ਬਾਏ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਆਪਾਂ Kerla ਵਾਲੀ ਸਾਈਡ ਨੂੰ ਹੋਵਾਂਗੇ ਰਵਾਨਾ। ਚਲੋ ਠੀਕ ਆ ਵੀਰ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਸਫਲ। ਸਤਿ ਸ੍ਰੀ ਅਕਾਲ। ਠੀਕ ਆ ਭਾਜੀ, ਬਾਏ ਬਾਏ। ਓਕੇ, ਠੀਕ ਹੈ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਨੈਸ਼ਨਲ ਹਾਈਵੇ 66 ਜਿਹੜਾ ਮੁੰਬਈ ਤੋਂ ਆ ਰਿਹਾ, ਉਸੇ ਰੋਡ ਤੇ ਆਪਾਂ ਫੇਰ ਪੈ ਚੁੱਕੇ ਆ ਤੇ ਹੁਣ ਵੇਖਦੇ ਆ ਕਿੰਨੇ ਕੁ ਕਿਲੋਮੀਟਰ ਦਾ ਸਫ਼ਰ ਨਿਕਲਦਾ, ਉਹ ਕੱਢਾਂਗੇ ਦਿਨ ਢਲ ਤੱਕਰ ਤੇ ਗਾਂਹ ਵੱਧਦੇ ਜਾਂਦੇ ਆ। ਬਹੁਤ ਵਧੀਆ, ਬਹੁਤ ਪਿਆਰ ਸਤਿਕਾਰ ਮਿਲਿਆ ਆਪਾਂ ਨੂੰ ਇਸ ਮੈਂਗਲੋਰ ਦੀ ਧਰਤੀ ਤੋਂ, ਬਹੁਤ ਚੰਗਾ। ਇੱਥੇ ਜਿੰਨੇ ਵੀ ਸਿੱਖ ਪਰਿਵਾਰ ਬੈਠੇ ਨੇ ਬਹੁਤ ਚੰਗੇ ਨੇ ਸਾਰੇ, ਜ਼ਿਆਦਾਤਰ ਯੂਪੀ ਤੋਂ ਆਣ ਕੇ ਬੈਠੇ ਹੋਏ ਆ। ਮੈਂਗਲੋਰ ਸਿਟੀ ਵੀ ਕਾਫੀ ਵੱਡੀ ਹੈ। ਇੱਧਰ ਭਾਰਤ ਦਾ ਝੰਡਾ ਝੂਲਦਾ ਪਿਆ ਤੇ ਕੋਈ ਸਰਕਾਰੀ ਬਿਲਡਿੰਗ ਹੈ ਤਾਂ ਕਰਕੇ ਇੱਥੇ ਲੱਗਿਆ। ਚੜ੍ਹਾਈਆਂ ਕਾਫੀ ਪੈ ਜਾਂਦੀਆਂ, ਤਾਂ ਕਰਕੇ ਟਾਈਮ ਜਿਹੜਾ ਉਹ 'ਚ ਵੱਧ ਲੱਗਦਾ ਤੇ ਜ਼ੋਰ ਵੀ ਜ਼ਿਆਦਾ ਲੱਗਦਾ। Karnatka ਦਾ ਮੈਂਗਲੋਰ ਜ਼ਿਲ੍ਹਾ ਵੀ ਬਹੁਤ ਖੂਬਸੂਰਤ ਹੈਗਾ। ਆਪਣੇ ਕੋਲ ਟਾਈਮ ਦੀ ਥੋੜ੍ਹੀ ਜਿਹੀ ਪ੍ਰੋਬਲਮ ਨਹੀਂ ਤੇ ਮੈਂਗਲੋਰ ਵੀ ਆਪਾਂ ਘੁੰਮਣਾ ਸੀ। ਵੀਰ ਜਿਹੜੇ ਸੀ ਉਹ ਕਹਿੰਦੇ ਸੀ ਆਪਾਂ ਘੁੰਮਾਂਗੇ, ਪਰ ਉਹਨਾਂ ਨੂੰ ਗੇੜਾ ਮਿਲ ਗਿਆ, ਉਹਨਾਂ ਦੀ ਗੱਡੀ ਲੋਡ ਹੋਣੀ ਆ, ਤਾਂ ਕਰਕੇ ਮੈਂ ਕਿਹਾ ਚਲੋ ਜਿੰਨਾ ਖਿੱਚ ਸਕਦੇ ਓਨਾ ਸਫ਼ਰ ਆਪਾਂ ਖਿੱਚਦੇ ਹਾਂ। ਤੇ ਆਪਾਂ ਤੁਰੇ ਤੇ ਭਾਵੇਂ ਲੇਟ ਆ, ਚਲੋ ਜਿੰਨਾ ਵੀ 30-40 ਕਿਲੋਮੀਟਰ ਹੋ ਸਕਿਆ ਤੇ ਆਪਾਂ ਕੱਢ ਦੇਵਾਂਗੇ 6 ਵਜੇ ਤੱਕ, 6:30 ਵਜੇ ਤੱਕ। ਹਾਂਜੀ,
इधर जा रहे हो भाई?
ਕੈਸੇ ਹੋ?
नंबर ठीक हो sir.
Kerala, Kerala, Punjab ਯਾ
Kerala किधर से? Punjab. By cycle only.
Cycle
How many days you took to reach Mangalore?
near by 20.
20 days. Only from 20 days you reach Mangalore.
Someone by train Mumbai
Okay, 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 okay. From Kerala, where you are going?
by cycle, by cycle Mumbai to Kerala by cycle.
Vizag. Okay. Great.
ਦਰਿਆ ਦੇ ਉੱਪਰੋਂ ਆਪਾਂ ਲੰਘਦੇ ਪਏ ਆ ਤੇ ਸਾਰਾ ਇਹਨੂੰ ਕਵਰ ਕੀਤਾ ਆ। ਅੱਜ ਕੱਲ੍ਹ ਨਾ ਲੋਕ ਆਤਮ ਹੱਤਿਆ ਬੜੀ ਕਰਦੇ ਆ, ਤਾਂ ਕਰਕੇ ਇਹਨਾਂ ਨੇ ਕਵਰ ਕਰ ਦਿੱਤਾ ਕੋਈ ਜਾਣ ਕੇ ਛਾਲ ਹੀ ਨਾ ਮਾਰ ਜੇ। ਬਹੁਤ ਵੱਡਾ ਦਰਿਆ ਜਿਹੜਾ ਸਮੁੰਦਰ 'ਚ ਡਿੱਗਦਾ, ਡਬਲ ਡਬਲ ਦਰਿਆ ਦਾ ਮੇਲ ਹੁੰਦਾ, ਦੋ ਦਰਿਆ ਆਪਸ ਦੇ ਵਿੱਚ ਮਿਲ ਕੇ ਸਮੁੰਦਰ ਦੇ ਵਿੱਚ ਸੰਗਮ ਕਰਦੇ ਆ। ਤੇ ਹੋਰ ਹੀ ਕੰਪਨੀ ਦਾ ਨਾ ਪੈਟਰੋਲ ਪੰਪ ਲੱਗਾ ਆ, MRPL, ਪਹਿਲੀ ਵਾਰੀ ਦੇਖਿਆ।
ਚੱਲਦਿਆਂ ਨੂੰ ਤਕਰੀਬਨ 1 ਘੰਟਾ ਹੋ ਗਿਆ। 1 ਘੰਟੇ ਦੇ ਵਿੱਚ ਘੱਟੋ ਘੱਟ ਵੀ 10-15 ਬੰਦੇ ਆਪਾਂ ਨੂੰ ਬੁਲਾ ਕੇ ਲੰਘੇ ਆ। ਦੋ ਤਿੰਨ ਵਾਲੇ ਰੋਕਿਆ ਵੀ ਆ। ਕਾਹਲੀ ਹੁੰਦੀ ਆ ਫਿਰ, ਤਾਂ ਕਰਕੇ ਆਪਾਂ ਕੈਮਰਾ ਨਹੀਂ ਕੱਢੀਦਾ, ਟਾਈਮ ਜ਼ਿਆਦਾ ਖਰਾਬ ਹੋ ਜਾਂਦਾ। ਪਰ ਇੱਧਰ ਬੁਲਾ ਕੇ ਲੰਘਦੇ ਨੇ ਤੇ Kerla ਅੱਗੇ ਥੋੜ੍ਹੇ ਟਾਈਮ ਤੱਕ ਆਪਾਂ ਐਂਟਰ ਕਰਨ ਵਾਲੇ ਆ। ਤੇ ਮੌਸਮ ਦੀ ਗੱਲ ਕਰੀਏ, ਅੱਜ ਮੌਸਮ ਥੋੜ੍ਹਾ ਜਿਹਾ ਨਾ ਵਧੀਆ ਹੈ, ਬੱਦਲਵਾਈ ਛਾਈ ਹੋਈ ਆ। ਕੱਲ੍ਹ ਤਾਂ ਪੂਰੇ ਡਾਟ ਪੈਂਦੇ ਸੀ, ਪਰ ਅੱਜ ਸਹੀ ਆ ਮੌਸਮ ਸਫ਼ਰ ਕਰਨ ਵਾਸਤੇ। ਹੋਰ ਟੋਲ ਗੇਟ ਆ ਗਿਆ ਉਡੁਪੀ। ਤਕਰੀਬਨ ਆ ਛੇਵਾਂ ਟੋਲ ਗੇਟ ਹੈਗਾ ਜਦੋਂ ਦੇ ਆਪਾਂ ਗੋਆ ਤੋਂ ਚੱਲੇ ਆ। ਹੌਲੀ ਕਰ ਲਾ ਮਾਮਾ, ਉਧਰ ਦੀ ਕੱਢ ਲਾ, ਤੰਗ ਕਰਦਾ ਪਿਆ। ਖੁਸ਼ ਹੋ ਗਏ ਬਾਈ ਟੋਲ ਵਾਲੇ ਵੀ। ਤੇ ਕੋਈ ਪ੍ਰੋਗਰਾਮ ਹੈ ਲੱਗਦਾ ਮੈਨੂੰ, ਬਰਾਤ ਬਰੂਤ ਆਈ ਆ। ਆ ਛੱਡਣ ਦੇ ਛੁਰਲੀਆਂ ਆਈਆਂ ਤੇ ਦੋ ਵਾਰੀ ਵਾਹਵਾ ਤਗੜਾ ਬਲਾਸਟ ਜਿਹੇ ਹੋਏ ਆ, ਬੰਬ ਚੱਲੇ ਆ। ਸ਼ਾਇਦ ਵਿਆਹ ਹੀ ਕਰਦੇ ਆ ਇਦਾਂ ਦਾ ਕੋਈ ਪ੍ਰੋਗਰਾਮ ਤੇ ਆ ਪਾਰਟੀ ਪੂਰਟੀ ਹੋਈ ਜਾਂਦੀ ਆ, ਪਾਰਟੀ ਹਾਲ ਬਣਿਆ ਤੇ ਆ ਇਦਾਂ ਦੀਆਂ ਛੁਰਲੀਆਂ ਜਿਹੀਆਂ ਉਡਾਉਂਦੇ ਪਏ ਨੇ। ਵੇਖ ਲਓ ਕਿਵੇਂ ਦਾ ਕਰਦੇ ਵਿਆਹ। Bye bye Karnatka, welcome to Kerala. ਹੁਣ Kerla 'ਚ ਆਪਣੀ ਐਂਟਰੀ ਹੋ ਗਈ ਆ ਅਫੀਸ਼ੀਅਲੀ, ਹੁਣ Kerla ਦੇ ਵਿੱਚ ਆ ਗਏ ਆ। Karnatka ਦਾ ਵੀ 2-3 ਦਿਨਾਂ 'ਚ ਆਪਾਂ ਖਤਮ ਕਰਤਾ, ਘੁੰਮਿਆ ਤਾਂ ਭਾਵੇਂ ਨਹੀਂ, ਪਰ ਰੋਡ ਜ਼ਰੂਰ ਆਪਾਂ ਵੇਖੇ ਨੇ। ਤੇ ਹੁਣ Kerla ਦੇ ਵਿੱਚ ਆਪਾਂ ਪਹੁੰਚ ਚੁੱਕੇ ਆ। ਤੇ ਬਾਕੀ ਇੱਧਰਲੇ ਲੋਕ ਨਾ ਬੁਲਾ ਕੇ ਲੰਘਦੇ ਪਏ ਨੇ, ਵਧੀਆ ਮਾਹੌਲ ਚੱਲ ਬਣਦਾ ਪਿਆ। ਅੱਗੇ ਜਾ ਕੇ ਵੇਖਦੇ ਆ ਕਿਵੇਂ ਦੇ ਲੋਕਾਂ ਨਾਲ ਸਾਹਮਣਾ ਹੁੰਦਾ। ਸਾਰੇ ਬੁਲਾ ਬੁਲਾ ਕੇ ਲੰਘਦੇ ਆ। ਬਾਈ ਨਾ ਉੱਥੇ ਖੜੇ ਸੀਗੇ, ਆਂਹਦੇ ਸਿੱਧੂ ਮੂਸੇਵਾਲੇ ਦਾ ਆ ਗਿਆ, ਸਿੱਧੂ ਮੂਸੇਵਾਲੇ ਵਾਲਾ ਪੰਜਾਬੀ ਆ ਗਿਆ, ਸਿੱਧੂ ਮੂਸੇਵਾਲਾ। ਬੜੇ ਖੁਸ਼ ਹੁੰਦੇ ਆ ਦਸਤਾਰ ਵੇਖ ਕੇ ਨਾ, ਪੰਜਾਬੀ ਵੇਖ ਕੇ। ਤੇ ਕੋਈ ਕਹੀ ਜਾਂਦਾ ਬੱਲੇ ਬੱਲੇ ਪੰਜਾਬੀ ਆ ਗਏ ਓਏ। ਬਹੁਤ ਜਿਹੜਾ ਵੀ ਹੁਣ ਨਾ ਬੁਲਾ ਕੇ ਆਪਾਂ ਨੂੰ ਲੰਘਦਾ ਪਿਆ। ਅਫੀਸ਼ੀਅਲੀ ਆਪਾਂ ਹੁਣ Kerla ਦੇ ਵਿੱਚ ਹੀ ਘੁੰਮਦੇ ਪਏ ਆ। ਸਫ਼ਰ ਕਾਫੀ ਲੰਬਾ ਹੈ, ਖਿੱਚੀ ਚੱਲਦੇ ਆਪਾਂ। ਵਧੀਆ ਮਾਹੌਲ ਚੱਲ ਬਣਿਆ ਤੇ ਕੱਲ੍ਹ ਦੀ ਜਿਹੜੀ ਗਰਮੀ ਵੀ ਹੈ ਉਹ ਅੱਗੇ ਨਾਲੋਂ ਘਟੀ ਹੋਈ ਆ। ਬਾਕੀ ਕੋਈ ਪਤਾ ਨਹੀਂ, ਅੱਜ ਧੁੱਪ ਨਹੀਂ ਹੈਗੀ ਨਾ, ਤਾਂ ਕਰਕੇ ਥੋੜ੍ਹਾ ਜਿਹਾ ਵਧੀਆ ਲੱਗਦਾ ਪਿਆ। ਤੇ ਜਦੋਂ ਧੁੱਪ ਦੇ ਵਿੱਚ ਤਾਂ ਸਵੇਰੇ 8 ਵਜੇ ਪੂਰੀ ਡਾਟ ਪੈਣ ਲੱਗ ਜਾਂਦੀ ਹੈ। ਆਹ ਰੋਟੀ ਦਿੱਤੀ ਸੀ ਬਾਬਿਆਂ ਨੇ ਆਪਾਂ ਨੂੰ, ਪ੍ਰਸ਼ਾਦੇ ਜਿਹੜੇ ਦੇ ਦੇ ਸੀ, ਕਹਿੰਦੇ ਯਾਰ ਜਿੱਥੇ ਭੁੱਖ ਲੱਗੀ ਨਾ ਤੇ ਖਾ ਲਈਂ, ਤੇ ਆਪਾਂ ਨਾਲ ਹੀ cycle ਤੇ ਬੰਨ੍ਹ ਲਈ।
ਮੁੰਬਈ ਤੋਂ ਚੱਲਿਆਂ ਦੀ ਜੇ ਗੱਲ ਕਰੀਏ ਤੇ ਆਪਾਂ ਚੌਥੀ ਸਟੇਟ ਦੇ ਵਿੱਚ ਆ। ਜਿਵੇਂ ਪਹਿਲੀ ਮਹਾਰਾਸ਼ਟਰ ਆ ਗਈ MH, ਤੇ ਦੂਜੀ ਆ ਗਈ ਗੋਆ GA, ਤੀਜੀ Karnatka KA, ਤੇ ਅੱਗੇ Kerla ਆ ਗਈ KL। ਜੇ ਪੰਜਾਬ ਤੋਂ ਗੱਲ ਕਰੀਏ ਤੇ ਲਗਭਗ ਆਪਣੀ ਹੁਣ ਸੱਤਵੀਂ ਸਟੇਟ ਹੈ, ਪੰਜਾਬ ਹੈ, ਹਰਿਆਣਾ ਹੈ ਤੇ MP। ਉਸ ਤੋਂ ਬਾਅਦ ਦੇ ਵਿੱਚ ਆਪਣੀ ਗੁਜਰਾਤ ਦੇ ਵਿੱਚ ਵੀ ਐਂਟਰੀ ਹੋਈ ਆ ਤੇ ਅੱਠਵੀਂ ਨੌਵੀਂ ਸਟੇਟ ਹੋ ਚੁੱਕੀ ਆ। ਤੇ ਅਜੇ ਆਪਾਂ Kerla ਦੇ ਵਿੱਚ ਮਤਲਬ ਐਂਟਰੀ ਕਰ ਚੁੱਕੇ ਆ ਤੇ ਸਫ਼ਰ ਅਜੇ ਆਪਣਾ ਬਾਕੀ ਹੈ, ਮੰਜ਼ਿਲ ਤੇ ਪਹੁੰਚਣਾ ਬਾਕੀ ਹੈ। ਜਦੋਂ ਜੀ Kerla ਦੀ ਐਂਟਰੀ ਹੋਈ ਨਾ, ਤੇ ਆ NH 66 ਜਿਹੜਾ ਰੋਡ ਹੈ, ਇਧਰਲੇ ਬੰਨੇ ਤਿਆਰ ਹੁੰਦਾ ਪਿਆ ਤੇ ਬਹੁਤ ਜਗ੍ਹਾ ਤੇ ਆਪਾਂ ਨੂੰ ਦਿੱਕਤ ਆ ਰਹੀ ਆ। ਮੋੜ ਘੋੜ ਜੇ ਕਾਫੀ ਪੈ ਜਾਂਦੇ ਆ, ਕਿਤੇ ਕੰਮ ਚੱਲੀ ਜਾਂਦਾ, ਕਿਤੇ ਬਣਿਆ ਹੋਇਆ। ਅੱਗੇ ਹੋ ਸਕਦਾ ਰੋਡ ਕਲੀਅਰ ਹੋਵੇ। 2.25 ਘੰਟੇ ਹੋ ਗਏ ਤੁਰਦਿਆਂ ਨੂੰ। ਪਾਣੀ ਵਾਲੀ ਬੋਤਲ ਹੋ ਗਈ ਖਾਲੀ, ਬੋਤਲ 'ਚ ਪਾਣੀ ਭਰਦੇ ਆ। ਇੱਕ ਨਾ ਬੈਗ ਦੀ ਤਣੀ ਇਹਦੇ ਨਾਲ ਟੱਚ ਕਰਦੀ ਪਈ ਸੀ, ਉਹਦੇ ਕਰਕੇ ਰੁਕਣਾ ਪਿਆ। ਪਾਣੀ ਭਰ ਲੈਂਦੇ ਬੋਤਲ 'ਚੋਂ ਤੇ ਫਿਰ ਅਜੇ ਅੱਗੇ ਖਿੱਚਾਂਗੇ, ਅੱਧਾ ਪੌਣਾ ਘੰਟਾ ਤਾਂ ਹੋਰ ਲਾਵਾਂਗੇ। ਠੀਕ ਹੈ, ਸਭ ਖੁਸ਼ਲ ਮੰਗਲ ਹੈ। ਭਰ ਲਈਏ ਪਾਣੀ ਇਹਦੇ। ਵਾਹਿਗੁਰੂ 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 ਵਾਹਿਗੁਰੂ। ਘਰ ਬਹੁਤ ਸੋਹਣੇ ਸੋਹਣੇ ਪਾਏ ਨੇ, ਲੌਜ ਬਣਾਏ ਹੋਏ ਆ। ਵੈਸੇ ਤਾਂ ਕੋਈ ਰਹਿੰਦਾ ਨਹੀਂ, ਪਰ ਸੋਹਣਾ ਕੰਮ ਕਰ ਇਹਨਾਂ ਦਾ। ਹਾਂ, ਚੱਲ ਵੀ ਕਰਮਾਂ ਵਾਲੀਏ, ਹੁਣ ਤੇਰੀ ਵਾਰੀ ਆ ਗਈ। ਹਿੱਲ ਨਾ, ਖਸਮਾਂ ਨੂੰ ਖਾਣੀ ਏ। ਲੈ, ਸੜਕ ਤੰਗ ਕਰਦੀ ਜ਼ਿਆਦਾ ਯਾਰ। ਖਲਾਸ, ਖਤਮ। ਪਹਿਲਾਂ ਟਿਕ ਟਿਕ ਜਿਹੀ ਦੀ ਆਵਾਜ਼ ਆਉਂਦੀ ਸੀ, ਉਹ ਤਾਂ ਅੱਗੇ ਨਾਲੋਂ ਹਟ ਗਈ। ਹਵਾ ਡਾਊਨ ਹੁੰਦੀ ਪਈ ਆ। ਸਵੇਰੇ ਭਰ ਕੇ ਚੱਲੇ ਆ, ਫਿਰ ਘਟੀ ਹੋਈ ਹੈ। ਇੱਕ ਵਾਰੀ ਨਾ ਕੋਈ cycle ਵਾਲੀ ਕੋਈ ਦੁਕਾਨ ਦਕੂਨ ਮਿਲਦੀ ਨਾ, ਇਹਨੂੰ ਚੈੱਕ ਜ਼ਰੂਰ ਕਰਾਵਾਂਗੇ। ਤੇਲ ਤੂਲ ਇੱਕ ਵਾਰ ਦਵਾ ਦਿੰਦੇ ਆ ਤੇ ਇਹਨੂੰ ਵਾਸ਼ਿੰਗ ਕਰਾ ਦਿੰਦੇ ਆ। ਰੇਤ ਫਸੀ ਹੈ ਨਾ ਉਹ, ਜਿੱਥੇ ਆਪਾਂ ਬੀਚਾਂ ਬੂਚਾਂ ਤੇ ਲੈ ਕੇ ਜਾਂਦੇ ਰਹੇ। ਠੀਕ ਹੈ। ਲਗਭਗ ਆਪਾਂ 45 ਕਿਲੋਮੀਟਰ ਚੱਲ ਚੁੱਕੇ ਆ 2.25 ਘੰਟੇ ਦੇ ਵਿੱਚ।
ਤੇ ਬਹੁਤ ਇੱਜ਼ਤ ਮਾਣ ਕਰਦੇ ਪਏ ਆ, ਜਿਹੜਾ ਵੀ ਆ ਗੱਡੀ ਕੋਲ ਖਿਲਾਰ ਕੇ ਹੈਲੋ ਬਾਏ ਕਰਦੇ ਆ, ਕਿਉਂਕਿ ਸਿੰਗਲ ਰੋਡ ਏ, ਫਿਰ ਟ੍ਰੈਫਿਕ ਪਿੱਛੇ ਲੱਗ ਜਾਂਦੀ ਹੈ। ਇੱਕ ਦੋ ਤਾਂ ਕਹਿੰਦੇ ਬਾਈ ਅੱਗੇ ਮਿਲਦੇ ਆ, ਇੱਥੇ ਰੋਡ ਤੰਗ ਏ। ਮੈਂ ਕਿਹਾ ਕੋਈ ਗੱਲ ਨਹੀਂ, ਜਿੱਥੇ ਮਿਲਣਾ ਆ ਤੁਸੀਂ ਰੁਕ ਜਿਆ ਜੇ, ਤੇ ਮੈਂ ਆਈ ਜਾਂਦਾ। ਬਾਕੀ ਵਧੀਆ ਨੇ, ਹੈਲੋ ਹਾਏ ਬਾਏ ਕਰੀ ਜਾਂਦੇ ਆ, ਪਰ ਪ੍ਰੋਬਲਮ ਇਹ ਆ ਵੀ ਰਿਕਾਰਡਿੰਗ ਕਰਨ ਲੱਗਿਆ ਦਿੱਕਤ ਹੁੰਦੀ ਹੈ, ਓਨੇ ਟਾਈਮ ਨੂੰ ਗੱਡੀ ਗਾਂਹ ਨਿਕਲ ਜਾਂਦੀ ਜਿੰਨੇ ਚਿਰ ਨੂੰ ਆਪਾਂ ਸੰਦ ਬੜਾ ਕੱਢਣਾ ਹੁੰਦਾ। ਹੁਣ ਵੀ ਕੋਈ ਨਾ ਕੋਈ ਗੱਡੀ ਪਿੱਛੇ ਆਈ ਜਾਂਦੀ ਆ, ਤੇ ਵੇਖਿਆ ਜੇ ਵੀ ਬੁਲਾਉਣਗੇ ਆਪਾਂ ਨੂੰ। ਸਤਿ ਸ਼੍ਰੀ ਅਕਾਲ। ਆ ਵੇਖੋ, ਏਦਾਂ ਹੀ ਹੈਲੋ ਹਾਏ ਹੈਲੋ ਹਾਏ ਹੋਈ ਜਾਂਦੀ ਹੈ। ਬਹੁਤ ਇੱਜ਼ਤ ਮਾਣ ਬਾਈ ਕਰਦੇ ਪਏ ਆ। ਹਾਂਜੀ, ਬੜੀਆ ਬੜੀਆ ਜੀ, ਬੜੀਆ, ਆਪ ਸੁਣਾਈਏ। ਆਹੀ ਕੰਮ ਚੱਲੀ ਜਾਂਦਾ ਜਦੋਂ ਦੀ Kerla 'ਚ ਐਂਟਰੀ ਹੋਈ ਹੈ। ਇਹਨਾਂ ਵਿਚਾਰਿਆਂ ਨੂੰ ਤਾਂ ਪਤਾ ਨਹੀਂ ਟੂਰਿਸਟ ਕੀ ਹੁੰਦੇ ਆ, ਇਹ ਤਾਂ ਮੇਰੇ ਵਰਗੇ ਹੈਗੇ ਆ। ਆਹ ਗੱਡੀ ਇੱਕ ਹੋਰ ਖਿਲਾਰੀ ਜਾਂਦਾ, ਚਲੋ ਨਹੀਂ ਅੱਗੇ ਹੀ ਜਾਣਾ ਦਾ ਨਹੀਂ, ਵੱਡੀ ਹਸਤੀ ਬਾਈ। ਧਿਆਨ ਨਾਲ ਓਵਰਟੇਕ ਨਾ ਕਰ ਵੀਰ ਮੇਰਾ, ਤੰਗ ਨਾ ਕਰ, ਆਪਦੀ ਮਸਤੀ 'ਚ ਜਾਣ ਦੇ ਮੈਨੂੰ। ਉਹ ਇਹਦਾ ਇਹ ਨਹੀਂ ਮਤਲਬ ਮੇਰੇ ਕੋਲ cycle ਹੈ, ਤੂੰ ਵੱਡੀ ਗੱਡੀ ਲਿਆ ਕੇ ਤੇ ਅੱਗੇ ਲਾ ਦੇਗਾ। ਨਾ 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 ਛੋਟੇ ਵੀਰ, ਇੱਦਾਂ ਨਹੀਂ ਕਰਨਾ ਹੈਗਾ, ਲਾਈਨ ਮੇਂ ਲੱਗਣਾ ਪੜੇਗਾ। ਆ ਵੀ ਕਰੀ ਜਾਂਦਾ ਹੈਲੋ ਹੈਲੋ। ਛੋਟੇ ਵੀਰ ਲਾਈਨ 'ਚ ਆਪਾਂ ਇੱਧਰ ਕਰ ਲੈਂਦੇ ਹਾਂ, ਤੁਸੀਂ ਅਦਾਰਾ ਚਾਰਾ ਜੀ ਕਰ ਲਓ। ਚੱਲ ਵੀ ਚੱਲ। ਹਾਂਜੀ ਹਾਂਜੀ, ਡਿੱਗੀ ਦਾ ਐ ਕਿੱਦਾਂ, ਠੀਕ ਆ? ਬਾਏ ਬਾਏ ਕਰਦਾ। ਵੇਖੀ ਕਿਤੇ ਤੁਹਾਡੀਆਂ ਬੁੜੀਆਂ ਗੁੱਸਾ ਹੀ ਨਾ ਕਰ ਜਾਣ ਕਿਤੇ। ਇੱਧਰ ਵੀ ਟ੍ਰੈਫਿਕ ਟ੍ਰੈਫਿਕ ਹੋਈ ਫਿਰਦੀ ਹੈ, ਸਾਰੇ ਓਕੇ ਓਕੇ ਕਰੀ ਜਾਂਦੇ। ਖੁਸ਼ ਹੋ ਗਈਆਂ ਵਿਚਾਰੀਆਂ, ਪਤਾ ਨਹੀਂ ਕੈਮਰੇ 'ਚ ਆਈਆਂ ਕਿ ਨਹੀਂ ਆਈਆਂ। ਭਾਈ ਤੂੰ ਪੁੱਠੇ ਬੰਨੇ ਲਈ ਆਉਣਾ। ਇੱਧਰ ਦੇ ਨਾ ਨਾਰੀਅਲ ਤੁਸੀਂ ਵੇਖੋ, ਨਾਰੀਅਲ ਆਪਣੇ ਪਿੱਛੇ ਤਾਂ ਆਪਾਂ ਵੇਖਦੇ ਹਾਂ ਹਰੇ ਆ, ਇੱਧਰ ਪੀਲੇਪਨ ਜਿਹਾ ਪੈ ਗਿਆ, ਉਹ ਵਿੱਚ ਵਿੱਚ ਹਰੇ ਵੀ ਹੈਗੇ ਆ, ਪਰ ਸੋਹਣੇ ਬਹੁਤ ਲੱਗਦੇ ਪਏ। ਗ੍ਰੀਨਰੀ ਬਹੁਤ ਘੈਂਟ ਹੈ, ਬਹੁਤ ਸੋਹਣਾ, ਲਾਜਵਾਬ ਹੈ। 6:15 ਹੋ ਚੱਲੇ ਨੇ ਤੇ ਲਗਭਗ ਆਪਾਂ ਨੂੰ 2.75 ਘੰਟੇ ਹੋ ਗਏ ਚੱਲਦਿਆਂ ਨੂੰ। ਹੁਣ ਰਹਿਣ ਵਾਸਤੇ ਆਪਾਂ ਕੋਈ ਬੰਦੋਬਸਤ ਕਰਨਾ ਹੈ ਤੇ ਬਾਈਆਂ ਨੇ ਦੱਸਿਆ ਵੀ ਅੱਗੇ ਤੁਸੀਂ ਚਲੇ ਜਾਓ ਤੇ ਤਕਰੀਬਨ 6 ਕੁ ਕਿਲੋਮੀਟਰ ਦੀ ਲੋਕੇਸ਼ਨ ਲਾ ਕੇ ਦਿੱਤੀ ਹੈ। ਤੇ ਕਹਿੰਦੇ ਇੱਥੇ ਮੰਦਿਰ ਤਾਂ ਨਹੀਂ ਹੈਗਾ ਪਰ ਮਸਜਿਦ ਹੈਗੀ ਆ। ਆਪਾਂ ਦੇਖਦੇ ਜੇ ਤਾਂ ਕੋਈ ਰਸਤੇ 'ਚ ਕੋਈ ਪੈਟਰੋਲ ਪੰਪ ਮਿਲ ਗਿਆ ਉੱਥੇ ਰੁਕਾਂਗੇ, ਤੇ ਨਹੀਂ ਤੇ ਫਿਰ ਉਹ ਲੋਕੇਸ਼ਨ ਤੇ ਜਿਹੜੀ ਮਸਜਿਦ ਉਹਨਾਂ ਨੇ ਕਿਹਾ ਹੈਗਾ ਤੇ ਫਿਰ ਉੱਥੇ ਜਾਵਾਂਗੇ। ਵੇਖਦੇ ਹਾਂ ਸਫ਼ਰ ਦੇ ਵਿੱਚ ਕਿੱਥੇ ਅੱਜ ਦੀ ਰਾਤ ਕੱਟਣੀ ਪੈਂਦੀ ਹੈ। ਵੀਰ ਨੇ ਆਪਾਂ ਨੂੰ ਨਾ ਰਸਤੇ 'ਚ ਮਿਲਿਆ, ਕਹਿੰਦਾ ਤੂੰ ਮੇਰੇ ਘਰੇ ਚੱਲ। ठीक है ब्रदर?
ये हाँ भाई, ये सीधे से लेफ्ट जाओ, हम आएगा, अभी आएगा।
हाँ ठीक है, ठीक है ब्रदर, मैं चलता हूँ आपके घर, तो आपको मैं रिंग करूँगा।
ओके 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 ओके, वेट करेगा।
ठीक है, ओके सर, ओके।
ओके, शुक्रिया।
ਮੈਨੂੰ ਨਾ ਕੋਈ ਜਗ੍ਹਾ ਨਹੀਂ ਸੀ ਮਿਲਦੀ ਪਈ ਤੇ ਇਹ ਵੀਰ ਆਪਾਂ ਨੂੰ ਮਿਲਿਆ ਤੇ ਇਹਨੇ ਵੇਖ ਕੇ ਕਹਿੰਦਾ ਕਿੱਥੇ ਰੁਕਣਾ? ਮੈਂ ਕਿਹਾ ਅਜੇ ਕੋਈ ਟਿਕਾਣਾ ਨਹੀਂ ਹੈਗਾ ਤੇ ਮੈਂ ਪੁਲਿਸ ਸਟੇਸ਼ਨ ਜਾ ਰਿਹਾ ਸੀ। ਕਹਿੰਦਾ ਤੂੰ ਮੇਰੇ ਘਰ ਚੱਲ ਤੇ ਮੈਂ ਓਨਾ ਚਿਰ ਗੇੜਾ ਲਾ ਕੇ ਆਉਣਾ। ਤੇ ਇੱਥੇ 6 6.5 ਕਿਲੋਮੀਟਰ ਇਹਨੇ ਘਰ ਦੀ ਆਪਣੀ ਲੋਕੇਸ਼ਨ ਦੇ ਦਿੱਤੀ ਹੈ ਤੇ ਆਪਾਂ ਹੁਣ ਇਹ ਵੀਰ ਦੇ ਘਰੇ ਪਹੁੰਚਦੇ ਹਾਂ। ਕਹਿੰਦਾ ਯਾਰ ਤੂੰ ਸਾਡਾ ਮਹਿਮਾਨ ਹੈ। ਬਾਕੀ ਦੇਖਦੇ ਹਾਂ ਜਾ ਕੇ ਕਿੱਦਾਂ ਦੀ ਰਹਿੰਦੀ ਸੈਟਿੰਗ। ਬਾਕੀ ਲੱਗਦਾ ਤਾਂ ਬੰਦਾ ਯਕੀਨ ਵਾਲਾ। ਸ਼ਹਿਰ ਤੁਸੀਂ ਵੇਖ ਲਓ, ਸ਼ਹਿਰ Kerla ਦਾ ਪਹਿਲਾਂ ਦੋ ਤਿੰਨ ਸ਼ਹਿਰ ਆਪਾਂ ਲੰਘ ਆਏ ਹਾਂ। ਨਾਮ ਤਾਂ ਉਹਨੇ ਮੈਨੂੰ ਦੱਸਿਆ ਪਰ ਚੇਤਾ ਜਿਹਾ ਭੁੱਲ ਗਿਆ ਕੀ ਕਿਹਾ ਸੀਗਾ ਇਸ ਸ਼ਹਿਰ ਨੂੰ। ਇਹਦੇ ਰੋਡ ਬਣਦੇ ਪਏ ਨਾ, ਤਾਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ ਲੰਘਣ 'ਚ। ਮੀ ਚੜ੍ਹਾਈ ਦੋ ਤਿੰਨ ਪੁਲ ਪਾਰ ਕਰਕੇ ਆਏ ਆ ਤੇ ਰਸਤੇ ਦੇ ਵਿੱਚ ਇਹ ਵੀਰ ਮਿਲੇ ਨੇ। ਆਪਾਂ Ashraf ਵੀਰ ਜਿਹੜਾ ਆਟੋ ਵਾਲਾ ਉਹਦੇ ਜਾ ਰਹੇ ਸੀਗੇ। ਉਹ ਕਹਿੰਦਾ ਮੈਂ ਬਾਅਦ ਦੇ ਵਿੱਚ ਆਉਣਾ ਤੇ ਰਸਤੇ 'ਚ ਮਿਲੇ, ਕਹਿੰਦੇ ਸੈਲਫੀ ਕਰਾਉਣੀ ਹੈ। ਮੈਂ ਕਿਹਾ ਜਿੰਨੀਆਂ ਮਰਜ਼ੀ ਕਰਾ। ਓਕੇ ਬਾਈ, ਓਕੇ ਓਕੇ, ਸਤਿ ਸ਼੍ਰੀ ਅਕਾਲ। ਠੀਕ ਹੋ, ਖੁਸ਼ ਹੋ? ਇਹ ਆਪਣਾ ਖੜਾ cycle ਤੇ Ashraf ਵੀਰ ਆਪਾਂ ਨੂੰ ਲੈ ਆਇਆ ਆਪਣੇ ਘਰ। ਤੇ ਆਉਂਦੇ ਵੇਖ ਲਓ ਸਪੈਸ਼ਲ ਆਪਣੇ ਵਾਸਤੇ ਕੇਲੇ ਲੈ ਕੇ ਆਇਆ, ਸੰਤਰੇ ਲੈ ਕੇ ਆਇਆ ਤੇ ਨਾਰੀਅਲ ਕੱਟ ਕੇ ਦੇਤਾ। ਕਹਿੰਦਾ ਪਾਣੀ ਪੀ, ਤੈਨੂੰ ਪਾਣੀ ਦੀ ਜ਼ਰੂਰਤ ਹੈ। ਬਹੁਤ ਯਾਰ ਇਸ ਤੋਂ ਜ਼ਿਆਦਾ ਮਾਣ ਤਾਣ ਹੋਰ ਕੀ ਹੋ ਸਕਦਾ, ਕੋਈ ਜਾਣ ਨਾ ਪਛਾਣ ਤੇ ਬਾਈ ਮੇਰੀ ਜਾਨ। ਤੇ ਦੇਖੋ ਵੀ ਇੰਨਾ ਜ਼ਿਆਦਾ Kerla ਦੇ ਵਿੱਚ ਆਉਂਦਿਆਂ ਹੀ ਵੀਰ ਨੇ ਮੈਨੂੰ ਉੱਥੋਂ ਰੋਕ ਕੇ ਕਹਿੰਦਾ ਚੱਲ ਮੇਰੇ ਨਾਲ। ਇਹ ਪਿਆਰ ਹੈ ਬਾਈ, ਇਹੀ ਪਿਆਰ ਖੱਟਣ ਵਾਸਤੇ ਆਪਾਂ ਆਏ ਹਾਂ। Thanks ਯਾਰ Ashraf, ਬਹੁਤ ਬਹੁਤ ਧੰਨਵਾਦ ਆਪਕਾ ਯਾਰ। Cycle ਚਲਾ ਚਲਾ ਕੇ ਨਾ ਵਾਹਵਾ 6-7 ਕਿਲੋਮੀਟਰ ਸੀ ਇਹਨਾਂ ਘਰ ਵੀਰ ਦਾ ਤੇ ਆਪਾਂ ਨੂੰ ਉੱਥੋਂ ਚੌਂਕ 'ਚ ਮਿਲਿਆ। ਕਹਿੰਦਾ ਵੀ ਚੱਲ ਤੂੰ ਮੇਰੇ ਨਾਲ। ਇਹਨੇ ਲੋਕੇਸ਼ਨ ਲਾ ਕੇ ਆਪਾਂ ਨੂੰ ਘਰ ਦੀ ਦੇ ਦਿੱਤੀ ਤੇ ਮੈਂ ਕਿਹਾ ਵੀ ਚੱਲ ਹੁਣ ਚੱਲਦੇ। ਲੋਕੇਸ਼ਨ ਦੇ ਹਿਸਾਬ ਨਾਲ ਮੈਂ ਆ ਗਿਆ ਤੇ ਪਹਿਲਾਂ ਹੀ ਕਿਲੋਮੀਟਰ ਪਿੱਛੇ ਸੀਗਾ ਵੀਰ ਤੇ ਉੱਥੇ ਮੇਰੀ ਵੇਟ ਕਰੀ ਜਾਂਦਾ ਸੀ। ਅੱਜ ਦਾ ਸਫ਼ਰ ਤਕਰੀਬਨ ਆਪਾਂ cycle ਤੇ ਜਿਹੜਾ 3 ਕੁ ਵਜੇ, 3:30 ਵਜੇ ਸਟਾਰਟ ਕੀਤਾ ਸੀ ਮੈਂਗਲੋਰ ਤੋਂ, ਗੁਰਦੁਆਰਾ ਸਾਹਿਬ ਤੋਂ। ਤੇ ਸੋਚਦਾ ਪਿਆ ਸੀ ਕਿਤੇ ਨਾ ਕਿਤੇ ਰਹਿਣ ਦਾ, ਤੇ ਕੋਈ ਇੱਕ ਦੋ ਜਗ੍ਹਾ 'ਤੇ ਪੁੱਛਿਆ, ਪੈਟਰੋਲ ਪੰਪ 'ਤੇ ਪੁੱਛਿਆ, ਉੱਥੇ ਆਪਾਂ ਨੂੰ ਇਜਾਜ਼ਤ ਨਹੀਂ ਮਿਲੀ ਹੈਗੀ। ਕਹਿੰਦੇ ਨਹੀਂ, ਇੱਥੇ ਰਾਤ ਨੂੰ ਅਸੀਂ ਬੰਦ ਕਰਕੇ ਚਲੇ ਜਾਂਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਇੱਕ ਦੋ ਜਗ੍ਹਾ 'ਤੇ ਹੋਰ ਪੁੱਛਿਆ ਤੇ ਫਿਰ ਕਿਸੇ ਨੇ ਕਿਹਾ ਵੀ ਤੁਸੀਂ ਪੁਲਿਸ ਸਟੇਸ਼ਨ ਚਲੇ ਜਾਓ, ਉੱਥੇ ਤੁਹਾਡੀ ਕੋਈ ਨਾ ਕੋਈ ਪੁਲਿਸ ਵਾਲੇ ਮਦਦ ਕਰ ਦੇਣਗੇ, ਇੱਥੇ ਮਦਦ ਕਰ ਦਿੰਦੇ ਆ। ਤੇ ਫਿਰ ਇੰਨੇ ਟਾਈਮ ਨੂੰ ਵੀਰ ਰਸਤੇ ਦੇ ਵਿੱਚ ਆਪਾਂ ਨੂੰ ਮਿਲਿਆ ਤੇ ਕਹਿੰਦਾ ਯਾਰ ਕਹਾਂ ਰੁਕਣੇ ਕਾ? ਮੈਨੇ ਬੋਲਾ ਵੀ, ਮੈਂ ਕਿਹਾ ਵੀ ਮੈਨੂੰ ਅਜੇ ਤੱਕ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਰੁਕਣਾ। ਚੱਲ ਮੇਰਾ ਘਰ ਚੱਲ। ਕਹਿੰਦਾ ਅੱਜ ਮਤਲਬ ਘਰੇ ਕੋਈ ਨਹੀਂ ਹੈਗਾ, ਇਹ ਦੋਵੇਂ ਭਰਾ ਹੀ ਆ, ਪਿੱਛੇ ਇਹਨਾਂ ਦਾ ਘਰ ਹੈਗਾ। ਤੇ ਕਹਿੰਦਾ ਚੱਲ ਮੇਰੇ ਨਾਲ। ਤੇ ਵੀਰ ਆਪਾਂ ਨੂੰ ਆਪਣੇ ਘਰੇ ਲੈ ਆਇਆ। ਅੱਜ ਰੁਕਦੇ ਇੱਥੇ, ਨਹਾਉਣੇ ਧੋਨੇ ਆ, ਬੈਗ ਆਪਾਂ ਇੱਥੇ ਰੱਖ ਦਿੱਤੇ ਆ। ਤੇ ਅੱਜ ਦਾ ਸਫ਼ਰ ਤਕਰੀਬਨ 60 ਕੁ 65 ਕਿਲੋਮੀਟਰ ਦਾ ਸੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ ਕਰਿਓ, ਪਿਆਰੇ ਜਿਹੇ ਕਮੈਂਟ ਕਰਿਓ, ਮਿੱਤਰ ਬੇਲੀਆਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਕਰੋ। ਥੋੜ੍ਹੀ ਜਿਹੀ ਹੈਲਪ ਦੀ ਤੁਹਾਡੀ ਹੋਰ ਜ਼ਰੂਰਤ ਹੈ, ਕਿਉਂਕਿ ਵੀਡੀਓ ਜਿਹੜੀ ਹੈ ਨਾ ਆਪਣੀ ਮਤਲਬ YouTube 'ਤੇ ਆਪਾਂ ਨੂੰ ਇੰਨਾ ਕੋਈ ਸਕੋਪ ਨਹੀਂ ਮਿਲ ਰਿਹਾ। Facebook 'ਤੇ ਅੱਗੇ ਚੱਲਦੀਆਂ ਸੀਗੀਆਂ ਅਤੇ ਉਹ ਆਪਣਾ ਇਲੈਕਟ੍ਰੋਨਿਕ ਦੇ ਕੰਮ ਦੀਆਂ ਪਾਉਂਦੇ ਆ ਅਤੇ ਉਹ ਤਾਂ ਵਾਇਰਲ ਹੋ ਜਾਂਦੀਆਂ, ਪਰ ਇਹ ਵਾਲੇ ਕੰਮ ਦੀਆਂ ਵਾਇਰਲ ਨਹੀਂ ਹੁੰਦੀਆਂ ਪਈਆਂ ਜਿਹੜੀ ਆਪਾਂ ਟਰੈਵਲ ਕਰਦੇ ਹਾਂ। ਅਤੇ ਜੇ ਆਪਾਂ ਨੂੰ Facebook 'ਤੇ ਨਾਲ ਨਾਲ ਆਪਣਾ YouTube 'ਤੇ ਤੁਸੀਂ ਮੋਰਚਾ ਮਾਰੋ ਵੀ ਸ਼ੇਅਰ ਸ਼ੁਰੂ ਕਰੋ, ਤੇ ਫਿਰ ਆਪਾਂ ਨੂੰ ਵੀ ਥੋੜ੍ਹਾ ਹੁੰਦਾ ਵੀ ਜਿਹੜਾ ਸਫ਼ਰ ਹੈ, ਇੰਨਾ ਪਸੀਨਾ ਆ ਜਾਂਦਾ। ਆਹ ਵੇਖੋ, ਤੁਹਾਡੀ ਖਾਤਰ ਮਤਲਬ ਮੈਂ ਤਾਂ ਘੁੰਮਦਾ ਹੀ ਹਾਂ ਤੇ ਤੁਹਾਨੂੰ ਵੀ ਵਧੀਆ ਵਧੀਆ ਚੀਜ਼ਾਂ ਦਿਖਾਉਣ ਵਾਸਤੇ ਆਪਾਂ ਇਹ ਕਰੀਦਾ। ਚਲੋ ਆਪਣੇ ਨਾਲ ਜਿਹੜੇ ਜੁੜੇ ਆ, ਆਪਣੇ ਨਾਲ ਬੋਰ ਨਾ ਹੋਣ, ਜਿਹੜਾ ਆਪਣਾ ਚੈਨਲ ਵੇਖਦੇ ਆ। ਤੇ ਅੱਜ ਦੇ ਲਈ ਸਤਿ ਸ੍ਰੀ ਅਕਾਲ। ਅੱਜ ਆਪਾਂ Ashraf ਵੀਰ ਦੇ ਘਰੇ ਰੁਕੇ ਆ ਤੇ ਮਿਲਦੇ ਆ ਕੱਲ੍ਹ ਨਵੀਂ ਵੀਡੀਓ ਦੇ ਵਿੱਚ। Love you all, good night, bye bye.